ਕੋਈ ਬੰਦਾ ਆਪਣਾ ਫਰੀਦਕੋਟ ਜਾਈ ਜਾਂਦਾ ਤੇ ਆਪਾਂ ਜਾਈ ਜਾਂਦੇ ਸੀਗੇ। ਇਹ ਯਾਦਗਾਰ ਬਣੀ ਹੋਈ ਹੈ ਇੱਥੇ, ਤੁਹਾਨੂੰ ਦਿਖਾ ਰਿਹਾ ਲਾਈਵ ਤਸਵੀਰਾਂ। ਤੇ ਉੱਭੇ ਦੀ ਹੱਦ ਤੇ ਬਣੀ ਹੋਈ ਹੈ, ਲਿਖਿਆ ਵੀ ਹੋਇਆ ਹੈਗਾ। ਤੁਸੀਂ ਜਲਦੀ ਵੀਡੀਓ ਵੀ ਸ਼ੇਅਰ ਕਰ ਦਿਓ। ਖੇਤਾਂ ਦੇ ਵਿੱਚ ਇਹ ਯਾਦਗਾਰ ਬਣੀ ਹੋਈ ਆ ਤੇ ਜਿਹੜਾ ਕੋਈ ਬੰਦਾ ਮਨ ਦੇ ਵਿੱਚ ਕੋਈ ਸੁੱਖ ਕੇ ਆਉਂਦਾ, ਉਹਦੀ ਸੁੱਖ ਪੂਰੀ ਹੁੰਦੀ ਹੈਗੀ। ਤੇ ਬਹੁਤ ਦੂਰ ਦੂਰ ਤੱਕ ਆਉਂਦੇ ਨੇ ਜੀ। ਉਹ ਸਾਹਮਣੇ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਵੀਡੀਓ ਸ਼ੇਅਰ ਕਰ ਦਿਓ ਬਈ ਗਾਂਹ ਦੀ ਗਾਂਹ। ਬਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ ਹੈਗਾ, ਸਮਾਂ ਘੱਟ ਸੀਗਾ ਤੇ ਹੋਰ ਵੀ ਕੰਮ ਧੰਦੇ ਕਰਨੇ ਸੀਗੇ। ਡਰਾਈਵਰ ਡੰਗਰ ਵਾਲਾ ਹੈ, ਡਰਾਈਵਰ ਹੋਰ ਹੀ ਰੱਖਣਾ ਹੈ। ਇੱਥੇ ਯਾਦਗਾਰ ਬਣੀ ਹੋਈ ਹੈ। ਦਸਵੀਂ ਵੀ ਇੱਥੇ ਭਰਤੀ ਹੁੰਦੀ ਹੈ। ਬਹੁਤ ਦੂਰ ਦੂਰ ਤੱਕ ਆਉਂਦੇ ਆ ਇੱਥੇ। ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।